ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੀ ਜ਼ਿੰਦਗੀ ਨੂੰ ਬਦਲਣ ਵਾਲੀ ਆ। ਅੱਜ ਦੀ ਵੀਡੀਓ ਦੇ ਰਾਹੀਂ ਆਪਾਂ ਆਪ ਜੀ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਚੈਨ ਪ੍ਰਾਪਤ ਕਰਨ ਦਾ ਫਾਰਮੂਲਾ ਸਾਂਝਾ ਕਰਾਂਗੇ। ਉਹ ਫਾਰਮੂਲਾ ਸਾਂਝਾ ਕਰਾਂਗੇ ਜਿਹਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ, ਬਰਕਤਾਂ ਪ੍ਰਾਪਤ ਕੀਤੀਆਂ ਜਾ ਸਕਦੀਆਂ ਨੇ। ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਸਾਖੀ ਤੁਸੀਂ ਸਭ ਨੇ ਸੁਣੀ ਹੋਵੇਗੀ, ਬਸ ਆਪਾਂ ਸਿਰਫ ਆਪ ਜੀ ਨੂੰ ਯਾਦ ਕਰਵਾਉਣ ਦੇ ਲਈ ਬਿਲਕੁਲ ਸ਼ਾਰਟ ਦੇ ਵਿੱਚ ਇਹ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਫਿਰ ਉਸ ਤੋਂ ਬਾਅਦ ਅੱਗੇ ਦੀ ਗੱਲਬਾਤ ਕਰਦੇ ਹਾਂ। ਇਹ ਸਾਖੀ ਹੈ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਮੇਂ ਦੀ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ, ਦੀਨ ਦੁਨੀਆ ਦਾ ਭਲਾ ਕਰਦਿਆਂ ਹੋਇਆਂ ਇੱਕ ਪਿੰਡ ਦੇ ਵਿੱਚ ਪਹੁੰਚੇ। ਕਹਿੰਦੇ ਉਹ ਪਿੰਡ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕ ਬਹੁਤ ਪਿਆਰਾ ਸਿੱਖ ਰਹਿੰਦਾ ਸੀ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਉਹਦੇ ਪਿੰਡ ਵਿੱਚ ਪਹੁੰਚੇ ਤਾਂ ਉਹਨਾਂ ਨੇ ਪਿੰਡ ਦੇ ਬਾਹਰ-ਬਾਹਰ ਡੇਰੇ ਲਾਏ ਅਤੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਜਾ ਮਰਦਾਨਿਆ, ਇਹ ਪਿੰਡ ਦੇ ਵਿੱਚ ਸਾਡਾ ਇੱਕ ਬਹੁਤ ਪਿਆਰਾ ਸਿੱਖ ਰਹਿੰਦਾ ਹੈ ਜੋ ਸਾਨੂੰ ਹਰ ਵੇਲੇ ਯਾਦ ਕਰਦਾ ਹੈ, ਉਹਨੂੰ ਬੁਲਾ ਕੇ ਲੈ ਕੇ ਆ। ਕਹਿੰਦੇ ਭਾਈ ਮਰਦਾਨਾ ਜੀ ਪਿੰਡ ਦੇ ਵਿੱਚ ਉਹ ਸਿੱਖ ਦੇ ਘਰ ਪਹੁੰਚੇ। ਉਹ ਸਿੱਖ ਦਾ ਘਰ ਇੱਕ ਕੱਚਾ ਜਿਹਾ ਮਕਾਨ ਸੀ, ਕੁਝ ਇਤਿਹਾਸਕਾਰ ਕੱਖਾਂ ਦੀ ਝੋਪੜੀ ਲਿਖਦੇ ਆ। ਸੋ ਜੋ ਵੀ ਉਹਦਾ ਰਹਿਣ ਬਸੇਰਾ ਸੀ, ਜਦੋਂ ਉੱਥੇ ਪਹੁੰਚਿਆ, ਜਾ ਕੇ ਉਹ ਸਿੱਖ ਨੂੰ ਕਿਹਾ ਕਿ ਭਾਈ ਸਿੱਖਾ, ਤੇਰੇ ਪਿੰਡ ਦੇ ਵਿੱਚ ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਨੇ ਅਤੇ ਉਹਨਾਂ ਨੇ ਤੈਨੂੰ ਯਾਦ ਕੀਤਾ ਹੈ, ਉਹਨਾਂ ਨੇ ਤੈਨੂੰ ਬੁਲਾਇਆ ਹੈ। ਕਹਿੰਦੇ ਇਹ ਗੱਲ ਸੁਣ ਕੇ ਉਹ ਸਿੱਖ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਕਹਿੰਦੇ ਸਿੱਖ ਨੇ ਪੈਰ ਜੁੱਤੀ ਨਾ ਪਾਈ, ਉਸੇ ਵੇਲੇ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੇ ਲਈ ਤੁਰ ਪਿਆ। ਪਿੱਛੇ ਪਿੱਛੇ ਉਹਦਾ ਪਰਿਵਾਰ। ਜਿਵੇਂ ਜਿਵੇਂ ਪਤਾ ਲੱਗਾ ਪਿੰਡ ਵਾਲਿਆਂ ਨੂੰ, ਪਿੰਡ ਵਾਲੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੇ ਲਈ ਪਹੁੰਚ ਗਏ। ਕਹਿੰਦੇ ਇਹ ਸਿੱਖ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਾ ਕੇ ਮੱਥਾ ਟੇਕਿਆ, ਰੱਜ ਰੱਜ ਦਰਸ਼ਨ ਦੀਦਾਰੇ ਕੀਤੇ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਧੰਨਵਾਦ ਸ਼ੁਕਰਾਨਾ ਕਰਨ ਲੱਗਾ ਕਿ ਮਹਾਰਾਜ ਸੱਚਿਆ ਪਾਤਸ਼ਾਹ, ਤੁਹਾਡਾ ਸ਼ੁਕਰ ਹੈ, ਸ਼ੁਕਰ ਹੈ ਕਿ ਤੁਸੀਂ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕੀਤਾ। ਫਿਰ ਕਹਿੰਦੇ ਉਹ ਸਿੱਖ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਇੱਕ ਬੇਨਤੀ ਲਾਈ ਕਿਹਾ ਕਿ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਜੋ ਰਹਿਣ ਬਸੇਰਾ ਮੈਨੂੰ ਦਿੱਤਾ ਏ, ਉਹਦੇ ਵਿੱਚ ਚਰਨ ਪਾ ਕੇ ਮੇਰੇ ਘਰ ਨੂੰ ਰੰਗ ਭਾਗ ਲਾ ਲਓ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਦੀ ਬੇਨਤੀ ਨੂੰ ਸਵੀਕਾਰ ਕੀਤਾ ਅਤੇ ਉਹਦੇ ਘਰ ਨੂੰ ਤੁਰ ਪਏ। ਕਹਿੰਦੇ ਇੱਕ ਰਾਤ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਦੇ ਘਰ ਦੇ ਵਿੱਚ ਬਤੀਤ ਕੀਤੀ। ਪੂਰੀ ਰਾਤ ਕੀਰਤਨ ਚੱਲਿਆ ਅਤੇ ਉਹ ਸਿੱਖ ਜਿੰਨੇ ਜੋਗਾ ਸੀ ਉਹਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਹੁਤ ਸੇਵਾ ਕੀਤੀ, ਬੜਾ ਸਤਿਕਾਰ ਕੀਤਾ। ਆਪਣੇ ਘਰ ਦਾ ਸੋਹਣਾ ਬਿਸਤਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਥੱਲੇ ਵਿਛਾਇਆ। ਜੋ ਵੀ ਘਰ ਦੇ ਵਿੱਚ ਰੁੱਖਾ ਮਿੱਸਾ ਪ੍ਰਸ਼ਾਦਾ ਸੀ ਉਹ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬੜੀ ਖੁਸ਼ੀ ਦੇ ਨਾਲ, ਬੜੇ ਚਾਅ ਨਾਲ, ਸਤਿਕਾਰ ਨਾਲ ਛਕਾਇਆ। ਕਹਿੰਦੇ ਜਦੋਂ ਦਿਨ ਚੜ੍ਹਿਆ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਇੱਥੋਂ ਅੱਗੇ ਚਾਲੇ ਪਾਉਣ ਲੱਗੇ। ਤਾਂ ਕਹਿੰਦੇ ਜਾਂਦਿਆਂ ਹੋਇਆਂ ਭਾਈ ਮਰਦਾਨਾ ਜੀ ਨੂੰ ਮਹਾਰਾਜ ਜੀ ਨੇ ਹੁਕਮ ਦਿੱਤਾ ਕਿ ਮਰਦਾਨਿਆ, ਇਹ ਸਿੱਖ ਦਾ ਘਰ ਢਾਹ ਦਿਓ। ਕਹਿੰਦੇ ਪਹਿਲਾਂ ਤਾਂ ਭਾਈ ਮਰਦਾਨਾ ਜੀ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੋਏ ਕਿ ਇਹ ਸਿੱਖ ਨੇ ਤਾਂ ਪੂਰੀ ਰਾਤ ਸਾਡੀ ਕਿੰਨੀ ਸੇਵਾ ਕੀਤੀ ਆ, ਕਿੰਨਾ ਸਤਿਕਾਰ ਕੀਤਾ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਕਿੰਨੀ ਸ਼ਰਧਾ ਰੱਖਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਇਹਦਾ ਘਰ ਢਾਹ ਦਿਓ। ਚਾਹੀਦਾ ਤਾਂ ਇਹ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਦੀ ਗਰੀਬੀ ਦੂਰ ਕਰ ਦਿੰਦੇ, ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਕੀ ਹੁਕਮ ਦੇ ਦਿੱਤਾ, ਜੇ ਇਹਦਾ ਇਹ ਘਰ ਵੀ ਢਾਹ ਦਿੱਤਾ ਤਾਂ ਇਹ ਆਪਦੇ ਬਾਲ ਬੱਚੇ ਲੈ ਕੇ ਕਿੱਥੇ ਰਵੇਗਾ? ਕਈ ਸਵਾਲ ਭਾਈ ਮਰਦਾਨਾ ਜੀ ਦੇ ਮਨ ਦੇ ਵਿੱਚ ਚੱਲੇ, ਪਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੁਕਮ ਸੀ, ਦੀਨ ਦੁਨੀਆ ਦੇ ਮਾਲਕ ਦਾ ਹੁਕਮ ਸੀ, ਤਾਂ ਭਾਈ ਮਰਦਾਨਾ ਜੀ ਨੂੰ ਮੰਨਣਾ ਪਿਆ। ਕਹਿੰਦੇ ਭਾਈ ਮਰਦਾਨਾ ਜੀ ਨੇ ਹੱਥ ਜੋੜ ਕੇ ਉਹ ਸਿੱਖ ਨੂੰ ਬੇਨਤੀ ਕੀਤੀ ਵੀ ਭਾਈ ਸਿੱਖਾ, ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇਰੇ ਘਰ ਨੂੰ ਢਾਉਣ ਦਾ ਹੁਕਮ ਕੀਤਾ ਹੈ। ਇਹ ਕਹਿ ਕੇ ਭਾਈ ਮਰਦਾਨਾ ਜੀ ਉਹਦੇ ਘਰ ਨੂੰ ਢਾਉਣ ਲੱਗੇ। ਤਾਂ ਕਹਿੰਦੇ ਉਹ ਸਿੱਖ ਭਾਈ ਮਰਦਾਨਾ ਜੀ ਦੇ ਨਾਲੋਂ ਵੀ ਜ਼ਿਆਦਾ ਕਾਹਲਾ, ਭਾਈ ਮਰਦਾਨਾ ਜੀ ਦੇ ਨਾਲੋਂ ਪਹਿਲਾਂ ਹੀ ਆਪਣੇ ਘਰ ਨੂੰ ਢਾਉਣ ਲੱਗ ਗਿਆ। ਇਹ ਦੇਖ ਕੇ ਭਾਈ ਮਰਦਾਨਾ ਜੀ ਬੜੇ ਹੈਰਾਨ ਹੋਏ। ਸਿੱਖ ਦਾ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਇੰਨਾ ਪਿਆਰ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹੁਕਮ ਦੀ ਪਾਲਣਾ ਕਿੰਨੇ ਚਾਅ ਨਾਲ ਕਰ ਰਿਹਾ ਹੈ। ਕਹਿੰਦੇ ਉਹਦਾ ਪਰਿਵਾਰ ਵੀ ਘਰ ਢਾਉਣ ਦੇ ਵਿੱਚ ਲੱਗ ਗਿਆ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਘਰ ਢਾਉਣ ਦਾ ਹੁਕਮ ਕੀਤਾ ਹੈ। ਕਹਿੰਦੇ ਸੋ ਗੁਰੂ ਨਾਨਕ ਪਾਤਸ਼ਾਹ ਜੀ ਅਤੇ ਭਾਈ ਮਰਦਾਨਾ ਜੀ ਉੱਥੋਂ ਚੱਲ ਪਏ। ਪਿੱਛੋਂ ਜਦੋਂ ਉਹ ਪਰਿਵਾਰ ਉਹ ਘਰ ਨੂੰ ਢਾਹ ਰਿਹਾ ਸੀ ਤਾਂ ਘਰ ਢਾਉਂਦਿਆਂ ਢਾਉਂਦਿਆਂ ਉਹਨਾਂ ਨੂੰ ਕਹਿੰਦੇ ਵੀ ਸੋਨੇ ਦੀਆਂ ਮੋਹਰਾਂ ਦੇ ਨਾਲ ਭਰੀ ਹੋਈ ਗਾਗਰ ਮਿਲੀ। ਉਹ ਗਾਗਰ ਪ੍ਰਾਪਤ ਕਰਕੇ ਉਹ ਸਿੱਖ ਅਤੇ ਉਹਦਾ ਪਰਿਵਾਰ ਗੁਰੂ ਸਾਹਿਬ ਜੀ ਦੀ ਕਿਰਪਾ ਨੂੰ ਸਮਝ ਗਏ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਘਰ ਢਾਉਣ ਨੂੰ ਕਿਉਂ ਕਿਹਾ। ਕਹਿੰਦੇ ਮਹਾਰਾਜ ਦਾ ਸ਼ੁਕਰਾਨਾ ਕੀਤਾ। ਉਹ ਸਿੱਖ ਦੇ ਘਰ ਦੀ ਸਾਰੀ ਗਰੀਬੀ ਦੂਰ ਹੋ ਗਈ। ਉਹਦੇ ਕੱਚੇ ਮਕਾਨ ਦੀ ਜਗ੍ਹਾ ਤੇ ਇੱਕ ਸੋਹਣਾ ਮਹਿਲਾਂ ਵਰਗਾ ਘਰ ਬਣ ਗਿਆ। ਕਹਿੰਦੇ ਉਹ ਸਿੱਖ ਪਹਿਲਾਂ ਦੀ ਤਰ੍ਹਾਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਜਪਦਾ, ਸ਼ੁਕਰਾਨਾ ਕਰਦਾ। ਕਹਿੰਦੇ ਇਵੇਂ ਕੁਝ ਸਮਾਂ ਬੀਤਿਆ ਤਾਂ ਇੱਕ ਵਾਰ ਫਿਰ ਉਸੇ ਹੀ ਪਿੰਡ ਦੇ ਵਿੱਚ ਆਉਣ ਦਾ ਸਬੱਬ ਬਣਿਆ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਫਿਰ ਉਸ ਪਿੰਡ ਨੂੰ ਰੰਗ ਭਾਗ ਲਾਏ, ਇਹਨਾਂ ਦੇ ਪਿੰਡ ਵਿੱਚ ਚਰਨ ਪਾਏ ਅਤੇ ਭਾਈ ਮਰਦਾਨਾ ਜੀ ਨੂੰ ਫਿਰ ਕਿਹਾ ਕਿ ਜਾ ਮਰਦਾਨਿਆ, ਮੇਰੇ ਉਹ ਪਿਆਰੇ ਸਿੱਖ ਨੂੰ ਬੁਲਾ ਕੇ ਲੈ ਕੇ ਆ। ਕਹਿੰਦੇ ਭਾਈ ਮਰਦਾਨਾ ਜੀ ਉਹ ਸਿੱਖ ਨੂੰ ਬੁਲਾਉਣ ਤਾਂ ਤੁਰ ਪਏ, ਪਰ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਆ ਰਹੇ ਸੀ ਕਿ ਪਿਛਲੀ ਵਾਰ ਤਾਂ ਉਹ ਸਿੱਖ ਨੇ ਸਾਡਾ ਬਹੁਤ ਸਤਿਕਾਰ ਕੀਤਾ, ਬੜੀ ਸੇਵਾ ਕੀਤੀ ਸੀ, ਪਰ ਜਾਂਦੇ ਹੋਏ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਦਾ ਘਰ ਢਾਉਣ ਦਾ ਹੁਕਮ ਦੇ ਦਿੱਤਾ ਸੀ। ਹੁਣ ਪਤਾ ਨਹੀਂ ਉਹ ਸਾਡੇ ਨਾਲ ਕਿੱਦਾਂ ਦਾ ਵਿਹਾਰ ਕਰੇਗਾ। ਕਹਿੰਦੇ ਏਦਾਂ ਸੋਚਦਿਆਂ ਸੋਚਦਿਆਂ ਉਸੇ ਜਗ੍ਹਾ ਤੇ ਹੀ ਭਾਈ ਮਰਦਾਨਾ ਜੀ ਪਹੁੰਚ ਗਏ ਜਿੱਥੇ ਉਹ ਸਿੱਖ ਦਾ ਕੱਚਾ ਜਿਹਾ ਘਰ ਸੀ। ਪਰ ਕਹਿੰਦੇ ਜਾ ਕੇ ਦੇਖ ਕੇ ਹੈਰਾਨ ਹੋ ਗਏ ਵੀ ਉਹ ਕੱਚੇ ਘਰ ਦੀ ਜਗ੍ਹਾ ਤੇ ਤਾਂ ਇੱਕ ਆਲੀਸ਼ਾਨ ਮਹਿਲ ਉਸਾਰਿਆ ਹੋਇਆ ਹੈ। ਮਹਿਲਾਂ ਵਰਗਾ ਆਲੀਸ਼ਾਨ ਮਕਾਨ ਦੇਖ ਕੇ ਭਾਈ ਮਰਦਾਨਾ ਜੀ ਦੇ ਮਨ ਦੇ ਵਿੱਚ ਫੇਰ ਕਈ ਤਰ੍ਹਾਂ ਦੇ ਸਵਾਲ ਆਏ ਕਿ ਉਹ ਸਿੱਖ ਆਪਣੇ ਬਾਲ ਬੱਚਿਆਂ ਨੂੰ ਲੈ ਕੇ ਪਤਾ ਨਹੀਂ ਕਿੱਥੇ ਗਿਆ ਹੋਵੇਗਾ, ਇੱਥੇ ਤਾਂ ਕਿਸੇ ਅਮੀਰ ਬੰਦੇ ਨੇ ਸੋਹਣਾ ਮਕਾਨ ਬਣਾ ਲਿਆ ਹੈ। ਕਹਿੰਦੇ ਫਿਰ ਸੋਚਿਆ ਵੀ ਇੱਥੋਂ ਹੀ ਪੁੱਛਦੇ ਆਂ, ਹੋ ਸਕਦਾ ਕੁਝ ਉਹ ਸਿੱਖ ਬਾਰੇ ਪਤਾ ਲੱਗ ਜਾਵੇ। ਕਹਿੰਦੇ ਜਦੋਂ ਘਰ ਦਾ ਦਰਵਾਜ਼ਾ ਖੜਕਾਇਆ ਤਾਂ ਅੰਦਰੋਂ ਉਹੀ ਸਿੱਖ ਬਾਹਰ ਨਿਕਲਿਆ। ਉਹ ਸਿੱਖ ਨੇ ਵੀ ਭਾਈ ਮਰਦਾਨਾ ਜੀ ਨੂੰ ਪਹਿਚਾਣ ਕੇ ਨਮਸਕਾਰ ਕੀਤੀ, ਉਹਨਾਂ ਦਾ ਬੜਾ ਆਦਰ ਸਤਿਕਾਰ ਕੀਤਾ। ਜਦੋਂ ਭਾਈ ਮਰਦਾਨਾ ਜੀ ਨੇ ਇਹ ਦੱਸਿਆ ਕਿ ਅੱਜ ਫੇਰ ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੇ ਪਿੰਡ ਵਿੱਚ ਆਏ ਆ, ਤਾਂ ਕਹਿੰਦੇ ਪੂਰਾ ਪਰਿਵਾਰ ਉਸੇ ਵਕਤ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੇ ਲਈ ਦੌੜ ਪਿਆ। ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ ਅਤੇ ਉਹ ਸਿੱਖ ਵਾਰ-ਵਾਰ ਮਾਲਕ ਦਾ ਸ਼ੁਕਰਾਨਾ ਕਰ ਰਿਹਾ ਸੀ ਕਿ ਮਾਲਕਾ, ਜੋ ਵੀ ਤੁਸੀਂ ਰਹਿਮਤ ਮੇਰੇ ਤੇ ਕੀਤੀ, ਕਿਰਪਾ ਕੀਤੀ, ਉਹਦੇ ਲਈ ਆਪ ਦਾ ਸ਼ੁਕਰਾਨਾ। ਮਾਲਕਾ, ਜੋ ਦਿੱਤਾ ਹੈ ਤੇਰਾ ਹੀ ਆ, ਤੇਰੀ ਰਹਿਮਤ ਹੈ, ਤੇਰੀ ਕਿਰਪਾ ਹੈ। ਸੋ ਸੰਗਤ ਜੀ, ਇਹ ਸਾਖੀ ਸੁਣਾ ਕੇ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਆਪਾਂ ਨੂੰ ਇਹੋ ਸਮਝਾਉਂਦੇ ਸਨ ਕਿ ਮਾਲਕ ਦੇ ਉੱਤੇ ਰੱਖੀ ਹੋਈ ਸ਼ਰਧਾ, ਭਰੋਸਾ ਅਤੇ ਮਾਲਕ ਦਾ ਕੀਤਾ ਹੋਇਆ ਸ਼ੁਕਰਾਨਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਰਹਿਮਤਾਂ ਬਰਕਤਾਂ ਦੀ ਚਾਬੀ ਆ। ਜਿਵੇਂ ਜਿਵੇਂ ਸਿੱਖ ਮਾਲਕ ਦਾ ਸ਼ੁਕਰਾਨਾ ਕਰਦਾ ਹੈ, ਤਿਵੇਂ ਤਿਵੇਂ ਹੀ ਉਹਦੇ ਉੱਤੇ ਕਿਰਪਾ ਹੁੰਦੀ ਆ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਕਿ ਕਿਤੇ ਸਾਨੂੰ ਵੀ ਏਦਾਂ ਦੀ ਮੱਤ ਆ ਜਾਵੇ, ਸਾਡੇ ਵੀ ਮਨ ਦੇ ਵਿੱਚ ਮਾਲਕ ਦੇ ਸ਼ੁਕਰਾਨੇ ਦੀ ਭਾਵਨਾ ਬਣੀ ਰਵੇ, ਤਾਂ ਮਾਲਕ ਦੀ ਕਿਰਪਾ ਸੰਭਾਲਿਆਂ ਵੀ ਨਹੀਂ ਸੰਭਾਲੀ ਜਾਂਦੀ। ਪਰ ਸੰਗਤ ਜੀ, ਮਨੁੱਖੀ ਸੁਭਾਅ ਹੈ ਕਿ ਮਨੁੱਖ ਦਾ ਜੀਵਨ ਹੀ ਗਿਲੇ ਸ਼ਿਕਵੇ ਸ਼ਿਕਾਇਤਾਂ ਦੇ ਨਾਲ ਭਰ ਗਿਆ। ਹਰ ਵੇਲੇ ਕਿਸੇ ਨਾ ਕਿਸੇ ਗੱਲੋਂ ਅਸੀਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਰਹਿੰਦੇ ਹਾਂ, ਰੱਬ ਨੂੰ ਉਲਾਂਭੇ ਦਿੰਦੇ ਹਾਂ, ਆਪਣੀ ਕਿਸਮਤ ਨੂੰ ਕੋਸਦੇ ਹਾਂ। ਜਦੋਂ ਰੱਬ ਤੋਂ ਕੁਝ ਮੰਗਣਾ ਹੋਵੇ ਉਦੋਂ ਵੀ ਪਹਿਲਾਂ ਗਿਲੇ ਸ਼ਿਕਵੇ ਸ਼ਿਕਾਇਤਾਂ। ਪਰ ਨਹੀਂ, ਮਹਾਂਪੁਰਖ ਜੀ ਕਹਿੰਦੇ ਵੀ ਜਦੋਂ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਕੋਈ ਵੀ ਅਰਦਾਸ ਬੇਨਤੀ ਕਰਨੀ ਹੈ, ਸਭ ਤੋਂ ਪਹਿਲਾਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ।
ਤੇ ਜਿਹੜੇ ਮਨੁੱਖ ਦਾ ਇਹ ਨੇਮ ਬਣ ਗਿਆ, ਜਿਹਦੀ ਜ਼ਿੰਦਗੀ ਦਾ ਸ਼ੁਕਰਾਨਾ ਕਰਨਾ ਨਿਯਮ ਬਣ ਗਿਆ, ਜਿਹੜੇ ਉੱਠਦਿਆਂ, ਬਹਿੰਦਿਆਂ, ਤੁਰਦਿਆਂ, ਫਿਰਦਿਆਂ, ਸੌਂਦਿਆਂ, ਜਾਗਦਿਆਂ ਮਾਲਕ ਦਾ ਸ਼ੁਕਰਾਨਾ ਕਰਦੇ ਆ, ਉਹਨਾਂ ਨੂੰ ਮੂੰਹੋਂ ਬੋਲ ਕੇ ਕੁਝ ਮੰਗਣਾ ਹੀ ਨਹੀਂ ਪੈਂਦਾ। ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀ ਸੋਚ ਦੇ ਨਾਲੋਂ ਵੀ ਕਈ ਗੁਣਾ ਜ਼ਿਆਦਾ ਉਹਨਾਂ ਨੂੰ ਦਿੰਦੇ ਆ। ਸੋ ਮਾਲਕ ਦੇ ਸ਼ੁਕਰਾਨੇ ਦੇ ਵਿੱਚ ਬਹੁਤ ਤਾਕਤ ਆ, ਬਹੁਤ ਪਾਵਰ ਆ, ਤੇ ਸ਼ੁਕਰਾਨਾ ਕਰਨ ਦੇ ਵਿੱਚ ਕੋਈ ਪੈਸਾ ਨਹੀਂ ਲੱਗਦਾ, ਕੋਈ ਸਾਨੂੰ ਸਮਾਂ ਵਿਚਾਰਨ ਦੀ ਲੋੜ ਨਹੀਂ ਆ। ਜਿੱਥੇ ਬੈਠੇ ਹੋ, ਜਿਵੇਂ ਵੀ ਬੈਠੇ ਹੋ, ਬਸ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਜੇਕਰ ਕੋਈ ਮਨੁੱਖ ਬਹੁਤੀ ਪਾਠ ਪੂਜਾ ਨਹੀਂ ਕਰ ਪਾਉਂਦਾ, ਮਹਾਂਪੁਰਖ ਜੀ ਕਹਿੰਦੇ ਉਹ ਸਿਰਫ ਤੇ ਸਿਰਫ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਵੇ। ਉਹਦੇ ਕੀਤੇ ਹੋਏ ਸ਼ੁਕਰਾਨੇ ਦੇ ਨਾਲ ਹੀ ਬੜੇ ਰੰਗ ਭਾਗ ਲੱਗ ਜਾਣੇ ਆ, ਮਾਲਕ ਨੇ ਬਹੁਤ ਕਿਰਪਾ ਕਰ ਦੇਣੀ ਆ। ਸੰਗਤ ਜੀ, ਜਦੋਂ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਆ, ਤਾਂ ਸਾਡੇ ਤੇ ਪੂਰੀ ਕੁਦਰਤ, ਪੂਰੀ ਕਾਇਨਾਤ ਬੜੀ ਮਿਹਰਬਾਨ ਹੁੰਦੀ ਆ। ਜਿਹੜੇ ਕੰਮ ਸਾਨੂੰ ਬਿਲਕੁਲ ਅਸੰਭਵ ਲੱਗਦੇ ਆ, ਜਿਹੜੇ ਕੰਮ ਸਾਨੂੰ ਬੜੇ ਮੁਸ਼ਕਲ ਲੱਗਦੇ ਆ, ਉਹ ਕੰਮ ਕਰਨੇ ਵੀ ਆਸਾਨ ਹੋ ਜਾਂਦੇ ਆ। ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਕੰਮਕਾਰ ਸਵਾਰਨ ਤੇ ਲੱਗ ਜਾਂਦੀ ਆ, ਜਦੋਂ ਅਸੀਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਆ। ਮਹਾਂਪੁਰਖ ਜੀ ਕਹਿੰਦੇ ਜੋ ਸ਼ੁਕਰਾਨੇ ਦੇ ਵਿੱਚ ਰਹਿੰਦੇ ਆ, ਉਹਨਾਂ ਦੇ ਉੱਤੇ ਮਾਲਕ ਦੀਆਂ ਰਹਿਮਤਾਂ, ਬਰਕਤਾਂ ਹਮੇਸ਼ਾ ਬਣੀਆਂ ਰਹਿੰਦੀਆਂ ਨੇ। ਪਰ ਬੇਸ਼ੁਕਰੇ ਬੰਦੇ ਨੂੰ ਕਿਤੇ ਢੋਈ ਨਹੀਂ ਮਿਲਦੀ। ਬੇਸ਼ੁਕਰਾ ਮਨੁੱਖ ਧਰਤੀ ਦਾ ਸਭ ਤੋਂ ਵੱਡਾ ਭਾਰ ਮੰਨਿਆ ਉਹ। ਸੋ ਆਪਾਂ ਬੇਸ਼ੁਕਰੇ ਨਹੀਂ ਬਣਨਾ, ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਜਿਵੇਂ ਜਿਵੇਂ ਵਾਹਿਗੁਰੂ ਜੀ ਕਿਰਪਾ ਕਰਦੇ ਹੈ, ਬਸ ਸਾਡੀ ਭਜਨ ਬੰਦਗੀ ਵਧਣੀ ਚਾਹੀਦੀ ਆ, ਸਾਡਾ ਮਾਲਕ ਦੇ ਪ੍ਰਤੀ ਸ਼ੁਕਰਾਨਾ ਵਧਣਾ ਚਾਹੀਦਾ ਹੈ। ਮਹਾਂਪੁਰਖ ਜੀ ਕਹਿੰਦੇ ਜਿਵੇਂ ਕਿਸੇ ਫਲ ਦੇ ਦਰਖਤ ਨੂੰ ਦੇਖਿਓ ਜੇ, ਉਹ ਫਲ ਦੇ ਦਰਖਤ ਨੂੰ ਜਿਵੇਂ ਜਿਵੇਂ ਫਲ ਲੱਗਦੇ ਆ, ਉਹਦੀਆਂ ਟਾਹਣੀਆਂ ਉਵੇਂ ਉਵੇਂ ਨੀਵੀਆਂ ਹੁੰਦੀਆਂ ਜਾਂਦੀਆਂ ਨੇ। ਬਸ ਉਸੇ ਤਰ੍ਹਾਂ ਹੀ ਮਨੁੱਖ ਦਾ ਜੀਵਨ ਹੋਵੇ। ਜਿਵੇਂ ਜਿਵੇਂ ਮਾਲਕ ਦੀ ਕਿਰਪਾ ਹੁੰਦੀ ਆ, ਮਾਲਕ ਦੇ ਘਰ ਦੀਆਂ ਦਾਤਾਂ ਮਿਲਦੀਆਂ ਨੇ, ਰਹਿਮਤਾਂ ਹੁੰਦੀਆਂ ਨੇ, ਉਵੇਂ ਉਵੇਂ ਮਨੁੱਖ ਦੇ ਹਿਰਦੇ ਦੀ ਨਿਮਰਤਾ, ਹਿਰਦੇ ਦੀ ਸਹਿਣਸ਼ੀਲਤਾ ਵਧੇ, ਉਵੇਂ ਉਵੇਂ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਭਜਨ ਬੰਦਗੀ ਵਧੇ, ਉਵੇਂ ਉਵੇਂ ਮਾਲਕ ਦਾ ਸ਼ੁਕਰਾਨਾ ਵਧੇ, ਮਾਲਕ ਦੇ ਪ੍ਰਤੀ ਭਰੋਸਾ ਵਧੇ। ਫਿਰ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸੰਭਾਲਿਆਂ ਵੀ ਸੰਭਾਲੀ ਨਹੀਂ ਜਾਂਦੀ। ਸੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਪ੍ਰਾਪਤ ਕਰਨ ਦੀ ਚਾਬੀ ਆ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨੀ। ਹਰ ਰੋਜ਼ ਸਵੇਰੇ ਉੱਠਦਿਆਂ ਸਾਰ ਸ਼ੁਕਰਾਨਾ ਕਰੋ, ਰਾਤ ਨੂੰ ਸੌਣ ਤੋਂ ਪਹਿਲਾਂ ਦਿਨ ਭਰ ਦੀਆਂ ਦਿੱਤੀਆਂ ਦਾਤਾਂ ਦਾ ਪੂਰੇ ਦਿਨ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਬੜੀ ਕਿਰਪਾ ਕੀਤੀ। ਜਦੋਂ ਵੀ ਗੁਰੂ ਘਰੇ ਜਾਂਦੇ ਹੋ, ਗੁਰੂ ਘਰ ਜਾ ਕੇ ਵੀ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੋ। ਸੰਗਰਾਂਦ ਵਾਲੇ ਦਿਨ ਭਾਵੇਂ ਤੁਸੀਂ ਘਰ ਵਿੱਚ ਹੋ, ਭਾਵੇਂ ਤੁਸੀਂ ਗੁਰੂ ਘਰੇ ਗਏ ਹੋ, ਉਦਣ ਵੀ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ, ਤੁਹਾਡੀ ਕਿਰਪਾ ਦੇ ਨਾਲ ਪੂਰਾ ਮਹੀਨਾ ਬੜਾ ਸੁੱਖਾਂ ਦਾ ਬਤੀਤ ਹੋਇਆ। ਤੁਸੀਂ ਬੜੀਆਂ ਹੀ ਰਹਿਮਤਾਂ, ਬੜੀਆਂ ਹੀ ਬਰਕਤਾਂ ਮੇਰੀ ਝੋਲੀ ਦੇ ਵਿੱਚ ਪਾਈਆਂ, ਬੜੀ ਕਿਰਪਾ ਕੀਤੀ, ਉਹਦੇ ਲਈ ਆਪ ਜੀ ਦਾ ਕੋਟਨ ਕੋਟ ਸ਼ੁਕਰਾਨਾ। ਮੈਂ ਆਪ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਗਿਣਤੀ ਮਿੰਤੀ ਨਹੀਂ ਕਰ ਸਕਦਾ, ਪਰ ਮਹਾਰਾਜ ਸੱਚੇ ਪਾਤਸ਼ਾਹ ਸ਼ੁਕਰਾਨਾ ਕਰ ਸਕਦਾ ਹਾਂ। ਕੋਟਨ ਕੋਟ ਆਪ ਜੀ ਦਾ ਸ਼ੁਕਰਾਨਾ, ਧੰਨਵਾਦ। ਸੰਗਤ ਜੀ, ਯਕੀਨ ਕਰਕੇ ਜਾਣਿਓ, ਜਿਵੇਂ ਜਿਵੇਂ ਅਸੀਂ ਧੰਨਵਾਦ ਕਰਦੇ ਹਾਂ, ਉਵੇਂ ਉਵੇਂ ਹੀ ਸਾਡੇ ਉੱਤੇ ਕਿਰਪਾ ਹੁੰਦੀ ਆ। ਪਰ ਗਿਲੇ ਸ਼ਿਕਵੇ ਸ਼ਿਕਾਇਤਾਂ ਸਾਨੂੰ ਮਾਲਕ ਦੇ ਚਰਨਾਂ ਤੋਂ ਦੂਰ ਲੈ ਜਾਂਦੇ ਆ, ਸਾਡੀ ਜ਼ਿੰਦਗੀ ਨੂੰ ਨਿਰਾਸ਼ਾ ਦੇ ਨਾਲ, ਨੈਗੇਟਿਵਿਟੀ ਦੇ ਨਾਲ ਭਰ ਦਿੰਦੇ ਆ। ਸੋ ਆਓ ਅੱਜ ਤੋਂ ਹੀ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰੀਏ। ਕਈ ਭੈਣ ਭਰਾ ਏ, ਉਹ ਹੋਰ ਭਾਵੇਂ ਕਿਸੇ ਦਿਨ ਗੁਰੂ ਘਰੇ ਜਾਣ ਚਾਹੇ ਨਾ ਜਾਣ, ਪਰ ਸੰਗਰਾਂਦ ਵਾਲੇ ਦਿਨ, ਮੱਸਿਆ ਵਾਲੇ ਦਿਨ ਗੁਰੂ ਘਰੇ ਜ਼ਰੂਰ ਜਾਂਦੇ ਹੋ। ਪਰ ਜੇਕਰ ਗੁਰੂ ਘਰ ਗਏ ਤਾਂ ਪਹਿਲਾਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਕੇ ਆਇਓ ਅਤੇ ਇਹ ਨੇਮ ਲੈ ਕੇ ਆਇਓ ਵੀ ਇਸ ਵਾਰ, ਇਸ ਮਹੀਨੇ ਮੈਂ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ। ਪੂਰਾ ਮਹੀਨਾ ਨੇਮ ਦੇ ਨਾਲ ਸ਼ੁਕਰਾਨਾ ਕਰਿਓ। ਉੱਠਦਿਆਂ, ਬਹਿੰਦਿਆਂ, ਤੁਰਦਿਆਂ ਫਿਰਦਿਆਂ, ਜਦੋਂ ਦਿਲ ਕੀਤਾ ਬਸ ਸ਼ੁਕਰਾਨਾ ਕਰਨ ਬੈਠ ਗਏ। ਯਕੀਨ ਕਰਕੇ ਜਾਣਿਓ, ਇੱਕ ਮਹੀਨੇ ਦੇ ਵਿੱਚ ਹੀ ਤੁਹਾਨੂੰ ਰਿਜ਼ਲਟ ਦਿਸਣੇ ਸ਼ੁਰੂ ਹੋ ਜਾਣਗੇ। ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ, ਮਾਲਕ ਦੀ ਕਿਰਪਾ ਸੰਭਾਲਿਆ ਨਹੀਂ ਸੰਭਾਲੀ ਨਹੀਂ ਜਾਂਦੀ। ਸੋ ਸੰਗਤ ਜੀ, ਆਸ ਕਰਦੇ ਆ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ, ਤੁਸੀਂ ਮੈਨੂੰ ਆਪਣੀ ਛੋਟੀ ਜਿਹੀ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।